ਮੈਂ Advocate ਸਿੰਘ। ਅਗਰ ਕੋਈ ਜੇਲ੍ਹ ਦੇ ਵਿੱਚ ਹੈਗਾ ਤਾਂ ਉਹ ਇਲੈਕਸ਼ਨ ਜਿਹੜੀ ਮੈਂਬਰ ਪਾਰਲੀਮੈਂਟ 2024 ਹੈ, ਉਹ ਲੜ ਸਕਦਾ ਹੈ? ਇਸ ਦੇ ਸੰਬੰਧ ਵਿੱਚ ਅਸੀਂ ਦੇਖਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਖਬਰ ਚੱਲੀ ਆ ਰਹੀ ਹੈ ਕਿ ਖਾਲਿਸਤਾਨ ਸਮਰਥਕ ਅਤੇ ਵਾਰਿਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜਨਗੇ। ਕੀ ਹਿੰਦੁਸਤਾਨ ਦੇ ਵਿੱਚ ਕੌਣ ਇਹ ਇਲੈਕਸ਼ਨ ਜੇਲ੍ਹ ਦੇ ਵਿੱਚ ਲੜ ਸਕਦਾ ਹੈ? ਕੀ ਜੇਲ੍ਹ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਵੀ ਹੈਗਾ? ਦੋਸਤੋ, ਸਭ ਤੋਂ ਪਹਿਲਾਂ ਕੇਸ ਦੇ ਪਟਨਾ ਹਾਈ ਕੋਰਟ ਹੈ ਜਿਹੜਾ, ਉਹਨੇ ਫੈਸਲਾ ਦਿੱਤਾ ਸੀ ਕਿ ਅਗਰ ਜੇਲ੍ਹ ਦੇ ਵਿੱਚ ਜਾਂ ਕੋਈ ਵੀ ਜਿਹੜਾ ਇਨਸਾਨ ਬੰਦ ਹੈ ਕਿ ਉਹਦੀ ਇੱਕ ਵੋਟ ਨਹੀਂ, ਇਸ ਲਈ ਉਸ ਨੂੰ ਇਲੈਕਸ਼ਨ ਲੜਨ ਦਾ ਵੀ ਜਿਹੜਾ ਰਾਈਟ ਹੈ ਉਹ ਹੈ ਨਹੀਂ। ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਨੇ ਇਸ ਫੈਸਲੇ ਨੂੰ ਬਰਕਰਾਰ ਰੱਖਿਆ। ਉਸ ਤੋਂ ਬਾਅਦ ਫਿਰ ਯੂਪੀਏ ਸਰਕਾਰ ਦੁਆਰਾ ਜਿਹੜਾ ਪੀਪਲ ਐਕਟ ਸੀ, ਉਸ ਦੇ ਵਿੱਚ ਇੱਕ ਅਮੈਂਡਮੈਂਟ ਕੀਤੀ ਗਈ। ਉਸ ਅਮੈਂਡਮੈਂਟ ਦੇ ਵਿੱਚ ਅਗਰ ਜੇਲ੍ਹ ਦੇ ਵਿੱਚ ਕੋਈ ਦੋਸ਼ੀ ਜੋ ਅੰਡਰ ਟ੍ਰਾਇਲ ਹੈ, ਜਿਸ ਦੇ ਕੇਸ ਦਾ ਹਲੇ ਫੈਸਲਾ ਨਹੀਂ ਆਇਆ, ਜਿਸ ਦੇ ਕੇਸ ਦੀ ਜਿਹੜੀ ਸਜ਼ਾ ਹੈ ਉਹ 2 ਸਾਲ ਤੋਂ ਘੱਟ ਹੈ, ਤਾਂ ਉਹ ਜਿਹੜਾ ਵਿਅਕਤੀ ਹੈ ਉਹ ਜੇਲ੍ਹ ਦੇ ਵਿੱਚ ਰਹਿ ਕੇ ਇਲੈਕਸ਼ਨ ਲੜ ਸਕਦਾ ਹੈ। ਅੰਮ੍ਰਿਤਪਾਲ ਦੇ ਅਗੇਂਸਟ ਜਿਹੜਾ ਕਿ ਕੁਝ ਕ੍ਰਿਮੀਨਲ ਕੇਸ, ਜਿਹਦੇ ਵਿੱਚ ਕਿ attempt to murder, police station ਤੇ ਹਮਲਾ ਤੇ ਹੋਰ ਵੀ ਜਿਹੜੇ ਕ੍ਰਿਮੀਨਲ ਕੇਸ ਸੀ ਅਤੇ NSA ਦੇ ਤਹਿਤ ਆਮ ਡਿਬਰੂਗੜ੍ਹ ਜਿਹੜੀ ਜੇਲ੍ਹ ਹੈ ਉਹ ਅਪ੍ਰੈਲ 2023 ਤੋਂ ਬੰਦ ਕੀਤਾ ਗਿਆ। ਉਹਨਾਂ ਦੇ ਜਿਹੜੇ ਕਿਸੇ ਕੇਸ ਦਾ ਫੈਸਲਾ ਹਲੇ ਤੱਕ ਨਹੀਂ ਆਇਆ, ਇਸ ਲਈ ਤਾਂ ਉਹ ਜੇਲ੍ਹ ਦੇ ਵਿੱਚ ਰਹਿ ਕੇ ਜਿਹੜਾ ਕਿ ਭਾਰਤ ਦੇ ਸੰਵਿਧਾਨ ਨੇ ਉਹਨੂੰ ਰਾਈਟ ਦਿੱਤਾ ਹੈ, ਉਹ ਜਿਹੜੀ ਮੈਂਬਰ ਪਾਰਲੀਮੈਂਟ ਹੈ ਜਾਂ ਲੋਕ ਸਭਾ ਦੀ ਇਲੈਕਸ਼ਨ ਹੈ ਉਹ ਲੜ ਸਕਦਾ ਹੈ। ਇਹ ਜਿਹੜਾ ਫਿਰ ਪੀਪਲ ਐਕਟ ਯੂਪੀਏ ਸਰਕਾਰ ਨੇ ਜਿਹਦੇ ਵਿੱਚ ਅਮੈਂਡਮੈਂਟ ਕੀਤੀ ਸੀ, ਇਸ ਬਾਰੇ ਦਿੱਲੀ ਹਾਈ ਕੋਰਟ ਦੇ ਵਿੱਚ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਇਸ ਨੂੰ ਚੈਲੰਜ ਕੀਤਾ ਗਿਆ, ਲੇਕਿਨ ਸੁਪਰੀਮ ਕੋਰਟ ਨੇ 2014 ਦੇ ਵਿੱਚ ਉਹ ਜਿਹੜੀ ਇਲੈਕਸ਼ਨ ਹੈ ਉਹ ਜ਼ਰੂਰ ਲੜ ਸਕਦਾ ਹੈ, ਉਹ ਜਿਹੜਾ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੈ ਉਹ ਜ਼ਰੂਰ ਲੜ ਸਕਦਾ ਹੈ। ਹੁਣ ਮੰਨ ਲਓ ਇਹ ਕਿਸੇ ਨੂੰ ਜਿਹੜੀ ਸਜ਼ਾ ਹੈ 2 ਸਾਲ ਤੋਂ ਵੱਧ ਹੋ ਜਾਂਦੀ ਹੈ ਤਾਂ ਉਹ ਕਦੋਂ ਇਲੈਕਸ਼ਨ ਲੜਦਾ ਹੈ? ਮੰਨ ਲਓ ਹੁਣ ਕਿਸੇ ਕੈਦੀ ਦੀ ਸਜ਼ਾ ਜਿਹੜੀ 5 ਸਾਲ ਦੀ ਹੈ, ਉਹ 5 ਸਾਲ ਇਲੈਕਸ਼ਨ ਨਹੀਂ ਲੜ ਸਕਦਾ, ਉਸ ਤੋਂ ਜਿਹੜੇ ਆਉਣ ਵਾਲੇ 6 ਸਾਲ ਨੇ, ਯਾਨੀ ਕਿ ਉਸਦੇ 11 ਸਾਲ ਤੱਕ ਦੀ ਜਿਹੜੀ ਰੋਕ ਲੱਗ ਜਾਂਦੀ ਹੈ। ਇਸ ਲਈ ਹੁਣ ਮੇਰੀ ਬੇਨਤੀ ਇਹ ਵੀ ਹੈ ਕਿ ਜਿਹੜਾ ਇਹ ਮਾਹੌਲ ਪੰਜਾਬ ਦਾ ਫਿਰ ਖਰਾਬ ਕੀਤਾ ਜਾ ਰਿਹਾ, ਇਹ ਜਿਹੜਾ ਰਾਈਟ ਹੈ ਹਿੰਦੁਸਤਾਨ ਦੇ ਸੰਵਿਧਾਨ ਨੇ ਉਹਨਾਂ ਨੂੰ ਰਾਈਟ ਦਿੱਤਾ ਹੈ, ਇਹ ਜਿਹੜਾ ਬਰਾਬਰਤਾ ਦਾ ਰਾਈਟ ਹੈ ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਹੈ ਇੱਕ ਲੋਕਤੰਤਰ ਨੂੰ ਕਾਇਮ ਰੱਖਣ ਦੇ ਲਈ ਉਹਨੂੰ ਦਿੱਤਾ ਗਿਆ ਹੈ। ਇਸ ਲਈ ਜਿਹੜੀ ਬੜਾ ਸ਼ਾਂਤੀਪੂਰਵਕ ਜਿਹੜੀ ਇਲੈਕਸ਼ਨ ਹੈ ਇਸ ਦੇ ਵਿੱਚ ਆਪਣਾ ਜਿਹੜਾ ਸਹਿਯੋਗ ਹੈ ਉਹ ਦੇਣਾ ਚਾਹੀਦਾ ਹੈ, ਕਿਉਂ ਕਰਕੇ ਸੰਵਿਧਾਨ ਦੇ ਤਹਿਤ ਉਹਨਾਂ ਨੂੰ ਵੀ ਜਿਹੜਾ ਰਾਈਟ ਹੈ ਇਹ ਮਿਲਿਆ ਹੈ। ਅਗਰ ਇਹਦੇ ਵਿੱਚ ਤੁਹਾਡਾ ਕੋਈ ਕੁਐਸਚਨ ਹੈ ਤਾਂ ਕਮੈਂਟ ਕਰਕੇ ਪਲੀਜ਼ ਜ਼ਰੂਰ ਪੁੱਛਿਓ ਅਤੇ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ।